ਬਹੁਤ ਵਧੀਆ। ਪਤਾ ਚੱਕਰ ਕੀ ਆ, ਹੁਣ ਇਹ ਜੇ ਹੜ੍ਹ ਪੀੜਤਾਂ ਦਾ ਹੋਇਆ, ਇਹਦੇ ਵਿੱਚ ਕੋਈ ਵੀ ਜਾਤ ਮਜ਼ਹਬ ਨਹੀਂ ਹੈ।
ਜਾਤ ਮਜ਼ਹਬ ਨਹੀਂ, ਹਾਂ ਬਿਲਕੁਲ।
ਅਸੀਂ ਮੈਂ ਤੇ ਅੱਜ ਹੈਰਾਨ ਸੀਗਾ ਜਦੋਂ ਨੰਬਰ ਪਲੇਟਾਂ ਵੇਖੀ ਦੀਆਂ ਸੀ, ਰਾਜਸਥਾਨ, ਯੂਪੀ, ਹਰਿਆਣਾ, ਹਿਮਾਚਲ, ਬੜੀ ਬੜੀ ਦੂਰੋਂ ਜਿਹੜੀਆਂ ਸੀ ਨਾ ਉਹ ਟਰਾਲੀਆਂ, ਟਰੈਕਟਰ, ਗੱਡੀਆਂ ਲੈ ਕੇ ਸਾਰੇ ਪਹੁੰਚੇ ਆ।
ਹਾਂ ਵੇਖੋ ਵੇਖੋ ਬਿਲਕੁਲ, ਆ ਵੇਖੋ ਨੌਜਵਾਨ।
ਧੰਨਵਾਦ ਆ ਉਹਨਾਂ ਦਾ, ਬਹੁਤ ਵਧੀਆ।
ਤੇ ਇਹਨਾਂ ਵੀਰਾਂ ਦਾ ਵੀ ਧੰਨਵਾਦ। ਅਸੀਂ ਖੜੇ ਸੀ ਇੱਥੇ ਤੇ ਵੀਰ ਕਹਿੰਦੇ ਕਿ ਮੈਡੀਕਲ ਸੇਵਾ ਵਾ ਸਾਡੇ ਕੋਲ, ਅਸੀਂ ਚਾਹੁੰਦੇ ਹਾਂ ਕਿ ਮੈਡੀਕਲ ਸੇਵਾ ਕਿਸੇ ਲੇਖੇ ਲੱਗੇ, ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਉਹ ਲੇਖੇ ਲੱਗੇ। पता चलना चाहिए कि हमारे लोग, हमारी संगत सेवा कर रही है। वह नाम क्या है एक बार दोबारा बताना जी।
डॉक्टर विष्णु पवार।
विष्णु पवार। विष्णु पवार जी हिंदू परिवार से हैं।
हाँ।
ਤੁਹਾਡਾ ਧੰਨਵਾਦ ਆ ਪਹਿਲੋਂ ਤੇ।
ਸਾਡਾ ਫਰਜ਼ ਹੈ।
ਨਹੀਂ, ਬਿਲਕੁਲ ਆਪਾਂ ਸਾਰਿਆਂ ਦਾ ਫਰਜ਼ ਆ, ਪਰ ਕੁਝ ਫਰਜ਼ ਹੁੰਦੇ ਆ ਨਾ, ਕੁਝ ਗੱਲਾਂ ਹੀ ਕਰਦੇ ਆ ਆਪਾਂ। ਤੁਸੀਂ ਗਰਾਊਂਡ ਲੈਵਲ ਤੇ ਫਰਜ਼ ਕੀਤੇ, ਕੋਈ ਦਸਵੰਧ ਦੇ ਕੇ ਫਰਜ਼ ਨਿਭਾਉਣ ਡਿਆ। ਤੇ ਤੁਸੀਂ ਵੀ ਡਾਕਟਰ ਹੋ?
ਆਪਾਂ ਸਾਰੇ ਡਾਕਟਰ ਹੈ, ਮੇਰੀ ਸਿਸਟਰ ਵੀ ਡਾਕਟਰ ਹੈ।
ये भी मेरी सिस्टर इन लॉ है, वो भी
ਅੱਛਾ।
ਇਸ ਕਰਕੇ ਜੋ ਸਾਡਾ ਫੀਲਡ ਹੈਗਾ, ਉਹਦੇ ਹਿਸਾਬ ਨਾਲ ਅਸੀਂ ਲਏ ਆ।
डॉक्टर।
ਇਹ ਜਿਹੜਾ ਗੁਰੂ ਸਾਹਿਬ ਨੇ ਲੰਗਰ ਚਲਾਇਆ ਨਾ ਵੀਹ ਰੁਪਈਆਂ ਵਾਲਾ, ਤੇ ਉਹ ਵੇਖੋ ਵੀ ਉਹ ਖਤਮ ਹੋਣ ਵਾਲਾ ਨਹੀਂਗਾ, ਬੜਾ ਲੰਮਾ ਸਮਾਂ ਚੱਲਣਾ ਵਾ।
ਹੂੰ ਹੂੰ
ਪਰ ਆ ਵੀ ਵੇਖੋ ਬਹੁਤ ਵੱਡਾ ਉਪਰਾਲਾ ਜਿਹੜੇ ਬੜੀ ਬੜੀ ਦੂਰੋਂ ਸੰਗਤ ਪਹੁੰਚੀ ਹੈ।
कल या परसों दोबारा थोड़ा थोड़ा ये करके आ जाऊँ।
आप अब ऐसे नहीं आना, आप आप जिस दिन जिस दिन सेवा करने के साथ आना, चाहे आधा घंटा ही गांव में लगाना हमारे साथ, कम से कम इतना जितनी देर हमने बात की है ना, आप बता देना, मैं लोकेशन पे आपको एक आधा घंटा रोकूंगा।
हम अलग अलग एरिया में जा रहे हैं। ठीक है, ठीक है, बिल्कुल। हाँ, ठीक है, ठीक है,
ठीक है जी, उस लोकेशन पे होंगे आप, आधा घंटा आइए, आप केवल बैठ के सेवा करनी है हमारे साथ।
ठीक है जी, बिल्कुल।
ठीक है, हमारे मेंबर बनेंगे ना आप। हम कहते हैं कि परिवार बड़ा होना चाहिए हम सभी। ਰਮਦਾਸ ਇਲਾਕੇ ਦੇ ਵਿੱਚ ਅਸੀਂ ਇਸ ਟਾਈਮ ਤੇ ਖੜੇ ਆ, ਉਹੀ ਚੌਂਕ ਆ ਜਿਹੜੇ ਚੌਂਕ ਦੇ ਵਿੱਚ ਅਸੀਂ ਤਿੰਨ ਤਿੰਨ ਫੁੱਟ ਪਾਣੀ 'ਚ ਕੁਝ ਦਿਨ ਪਹਿਲਾਂ ਲੰਘੇ ਸੀ। ਆਹ ਜਿਹੜੀ ਲੋਕੇਸ਼ਨ ਅੱਜ ਵੀ ਤੁਸੀਂ ਪਾਣੀ ਦੇਖ ਸਕਦੇ ਹੋ, ਤਿੰਨ ਤੋਂ ਚਾਰ ਫੁੱਟ ਇਸ ਇਲਾਕੇ ਦੇ ਵਿੱਚ ਪਾਣੀ ਸੀ ਜਦੋਂ ਲੰਘੇ ਸੀ। ਕੋਸ਼ਿਸ਼ ਸੀ ਕਿ ਅਸੀਂ ਉਸ ਪਿੰਡ ਤੱਕ ਜ਼ਰੂਰ ਪਹੁੰਚੀਏ ਜਿਹੜੇ ਪਿੰਡ ਦੇ ਵਿੱਚ ਸੇਵਾਵਾਂ ਦੀ ਲੋੜ ਆ। ਚੌਕਰ ਸੇਵਾਵਾਂ ਤੁਹਾਡੇ ਸਹਿਯੋਗ ਨਾਲ ਚੱਲੀਆਂ, ਮੈਡੀਕਲ ਕੈਂਪ ਤੁਹਾਡੇ ਸਹਿਯੋਗ ਨਾਲ ਚੱਲ ਰਹੇ ਆ। ਵੀਰ ਚਰਨਜੀਤ ਸਿੰਘ ਸਾਡੇ ਨਾਲ ਹਮੇਸ਼ਾ ਸੇਵਾਵਾਂ ਨਿਭਾਉਂਦੇ ਆ। ਵੀਰ ਹਰਪ੍ਰੀਤ ਸਿੰਘ ਇਸ ਵਾਰ ਸਾਡੇ ਨਾਲ ਬੜੇ ਵੱਡੇ ਪੱਧਰ ਤੇ ਸੇਵਾਵਾਂ ਨਿਭਾ ਰਹੇ ਆ। ਮੇਰੇ ਨਾਲ ਵੀਰ ਜੀ, ਆਪਣਾ ਨਾਮ ਦੱਸ ਦਿਓ ਇੱਕ ਵਾਰੀ ਵੀਰ ਜੀ। ਗੁਰਪ੍ਰੀਤ ਸਿੰਘ। ਗੁਰਪ੍ਰੀਤ ਸਿੰਘ ਵੀਰ ਅੱਜ ਸਾਡੇ ਨਾਲ ਸਵੇਰ ਦੀ ਸੇਵਾ ਕਰਨ ਰਹੇ ਸੀ।
ਤੇ ਇੱਕ ਬਹੁਤ ਵੱਡੀ ਖੁਸ਼ੀ ਮਿਲਦੀ ਆ ਜਦੋਂ ਖਾਸ ਕਰਕੇ ਮੈਂ ਪਹਿਲਾਂ ਗੱਲ ਕਰਦਾ ਹਾਂ ਤੁਹਾਡੇ ਆਪਣੇ ਪਿੰਡ ਤੋਂ, ਤੁਹਾਡੇ ਆਪਣੇ ਸ਼ਹਿਰ ਤੋਂ, ਜੇ ਵਿਦੇਸ਼ਾਂ ਦੀ ਦੁਨੀਆ 'ਚ ਹੋਈਏ ਤੇ ਤੁਹਾਡੇ ਸ਼ਹਿਰ ਤੋਂ ਪਤਾ ਲੱਗੇ ਕੋਈ ਆਪਣਾ ਪਹੁੰਚਿਆ ਵਾ, ਤੇ ਫਿਰ ਇੱਕ ਵੱਖਰੀ ਖੁਸ਼ੀ ਹੋ ਜਾਂਦੀ ਆ ਕਿ ਇਹ ਸਾਡੇ ਇਲਾਕੇ ਤੋਂ ਪਹੁੰਚਿਆ। ਤੇ ਜੇ ਉਹ ਪਤਾ ਲੱਗੇ ਕਿ ਉਹ ਜਿਹੜੇ ਬੰਦੇ ਨੂੰ ਤੁਸੀਂ ਮਿਲ ਰਹੇ ਹੋ ਉਹ ਤੁਹਾਡੇ ਪਿੰਡ ਦਾ ਵਾ, ਤੁਹਾਡਾ ਆਪਣਾ ਵਾ ਤੇ ਉਸ ਇਲਾਕੇ ਦੇ ਵਿੱਚ ਆ, ਤਾਂ ਫਿਰ ਹੋਰ ਖੁਸ਼ੀ ਮਿਲਦੀ ਆ। ਅੱਜ ਅਸੀਂ ਹੜ੍ਹ ਪੀੜਤ ਇਲਾਕੇ ਦੇ ਵਿੱਚ ਆ। ਹੜ੍ਹ ਪੀੜਤ ਇਲਾਕੇ ਦੇ ਵਿੱਚ ਇੱਕ ਹੋਰ ਖੁਸ਼ੀ ਮਿਲੀ ਮੈਨੂੰ ਕਿ ਮੇਰਾ ਆਪਣਾ ਪਰਿਵਾਰ, ਅਸੀਂ Akaal Aid ਨਾਲ ਸੰਗਤ ਸਾਨੂੰ ਸਹਿਯੋਗ ਕਰਦੀ ਹੈ, ਸੇਵਾਵਾਂ ਨਿਭਾ ਰਹੇ ਹਾਂ ਤੇ ਮੇਰਾ ਆਪਣਾ ਪਰਿਵਾਰ ਆਏ, ਕਿਉਂਕਿ ਪਿੰਡ ਪਰਿਵਾਰ ਹੁੰਦਾ। ਮੇਰੇ ਵੱਡੇ ਵੀਰ, ਛੋਟੇ ਵੀਰ ਸਾਰੇ ਮੇਰੇ ਚਾਚਾ ਜੀ ਪਿੱਛੇ ਬੈਠੇ ਹੈਗੇ ਆ, ਉਹ ਆਪਣੇ ਤੌਰ ਤੇ ਸੇਵਾਵਾਂ ਕਰ ਰਹੇ ਆ। ਫੋਨ ਤੇ ਰਾਬਤਾ ਕਾਇਮ ਹੋਇਆ, ਕਹਿੰਦੇ ਕਿੱਥੇ ਆ ਤਜਿੰਦਰ ਸਿੰਘ? ਮੈਂ ਕਿਹਾ ਮੈਂ ਤੇ ਇਸ ਇਲਾਕੇ ਜਾ। ਕਹਿੰਦੇ ਕਿ ਆ ਜਾ ਫਿਰ ਆਪਾਂ ਮਿਲਣਾ, ਫਲਾਣੀ ਥਾਂ ਤੇ ਖੜੇ ਆ ਤੇ ਰਮਦਾਸ ਚੌਂਕ 'ਚ ਆ ਗਏ ਆ। ਕੈਂਪ ਲਾਇਆ ਥੋੜ੍ਹੀ ਦੇਰ ਪਹਿਲਾਂ। ਵੀਰ ਹਰਜਿੰਦਰ ਸਿੰਘ ਸਾਡੇ ਨਾਲ ਆ, ਉਹ ਸੁਨੇਹਾ ਵੀ ਦੇਣਾ ਚਾਹੁੰਦੇ ਆ। ਹਰਜਿੰਦਰ ਸਿੰਘ ਜੀ ਥੋੜ੍ਹਾ ਇੱਧਰੋਂ ਆ ਜਾਈਏ ਆਪਾਂ, ਗੁਰਮੀਤ ਸਿੰਘ ਇੱਧਰ ਆ ਜਾਓ ਤੁਸੀਂ। ਇੱਕ ਸੁਨੇਹਾ ਵੀ ਹੋਊਗਾ, ਉਹ ਸੁਨੇਹਾ ਕੀ ਦੇਣਾ ਚਾਹੁੰਦੇ ਆ, ਤੇ ਨਾਲ ਮੈਂ ਧੰਨਵਾਦ ਵੀ ਕਰੂੰਗਾ ਪੂਰੇ ਪਿੰਡ ਦਾ, ਕਿਉਂਕਿ ਕਈ ਦਿਨ ਤੋਂ ਜਿਹੜੀ ਅਸੀਂ ਰਿਕਾਰਡਿੰਗ ਕਰਨ ਰਹੇ ਆ ਨਾ, ਅਸੀਂ ਬਹੁਤ ਤਾਤ ਵੀਰਾਂ ਨੂੰ ਦਿਖਾ ਲਿਆ। ਉਸ ਹਰ ਕਦਮ ਨੂੰ ਸਜਦਾ ਵੀ ਕਰਦੇ ਹਾਂ ਅਸੀਂ। ਮੈਂ ਹਮੇਸ਼ਾ ਕਹਿੰਦਾ ਕਿ ਉਸ ਹਰ ਕਦਮ ਨੂੰ ਸਜਦਾ ਵਾ ਜਿਹੜਾ ਕਦਮ ਚੱਲ ਕੇ ਇੱਥੇ ਆ ਰਿਹਾ ਵਾ। ਵੀਰ Harjinder ਸਿੰਘ ਜੀ, ਧੰਨਵਾਦ ਆ ਤੁਹਾਡਾ ਵੀ, ਤੁਸੀਂ ਇਸ ਇਲਾਕੇ 'ਚ ਪਹੁੰਚੇ ਹੋ, ਕਈ ਦਿਨ ਤੋਂ ਪਹੁੰਚ ਵੀ ਰਹੇ ਹੋ, ਤੇ ਨਾਲ ਮੇਰੇ ਵੱਡੇ ਵੀਰ ਆ ਪਿੱਛੇ ਚਾਚਾ ਜੀ ਹੋਣੀ। ਕਿਵੇਂ ਦਾ ਲੱਗਾ, ਕੀ ਵੇਖ ਕੇ ਆਏ ਹੋ ਤੁਸੀਂ?
ਸਭ ਤੋਂ ਪਹਿਲਾਂ ਤਾਂ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦੀ ਹਾਂ ਅਕਾਲ ਚੈਨਲ ਦੇ, ਜਿਹੜੀਆਂ ਆਪਣੀਆਂ ਸੇਵਾਵਾਂ ਇੰਨਿਆਂ ਦਿਨਾਂ ਤੋਂ ਮਤਲਬ ਗਰਾਊਂਡ ਲੈਵਲ ਤੇ ਦੇ ਰਿਹਾ ਵਾ। ਬਹੁਤ ਬਹੁਤ ਧੰਨਵਾਦ। ਨਿੱਕੀ ਨਿੱਕੀ ਗੱਲ ਜਿਹੜੀ ਆ ਉਹ ਪਹੁੰਚਾਈ ਜਾਂਦੀ ਆ ਤੇ ਉਹਦੇ ਨਾਲ ਜਿਹੜਾ ਵਾ ਉਹ ਸਹਿਯੋਗ ਜਿਹੜਾ ਏਰੀਆ ਵੀ ਦੇ ਰਿਹਾ ਵਾ, ਬਾਹਰੋਂ ਵੀ ਦੇ ਰਿਹਾ, ਐਨ ਆਰ ਆਈ ਭਰਾ ਵੀ ਦੇ ਰਹੇ ਆ, ਉਹਨਾਂ ਦਾ ਵੀ ਧੰਨਵਾਦ। ਅਸੀਂ ਵੀ ਕਾਫੀ ਦਿਨਾਂ ਤੋਂ ਇਹ ਸੋਚ ਰਹੇ ਸੀ ਤੇ ਜਿਹੜੀਆਂ ਵੀਡੀਓ ਵੇਖ ਰਹੇ ਹਾਂ, ਸੁਣ ਰਹੇ ਹਾਂ, ਉਹਦੇ ਵਿੱਚ ਇਹ ਸੀਗਾ ਵੀ ਬਹੁਤ ਜ਼ਿਆਦਾ ਮਟੀਰੀਅਲ ਪਹੁੰਚ ਗਿਆ ਤੇ ਜੇ ਚੌਂਕਾਂ 'ਚ ਵੇਖਿਆ ਜਾਵੇ, ਮੇਨ ਰੋਡਾਂ ਤੇ ਵੇਖਿਆ ਜਾਵੇ ਤੇ ਵਾਕਿਆ ਹੀ ਉਸ ਚੀਜ਼ ਦੀ ਕੋਈ ਕਮੀ ਨਹੀਂ। ਪਰ ਜੋ ਅਸੀਂ ਸੋਚਿਆ ਸੀਗਾ, ਅਸੀਂ ਵੀ ਤਿਆਰੀ ਕਰਕੇ ਘਰ ਬੈਠੇ ਸੀ, ਸਾਨੂੰ ਵੀ ਇਹ ਕਿਹਾ ਜਾ ਰਿਹਾ ਸੀਗਾ ਵੀ ਕਿ ਜਿਹੜਾ ਮਟੀਰੀਅਲ ਆ ਨਾ ਉਹ ਨਾ ਲਿਆਂਦਾ ਜਾਵੇ, ਹਫ਼ਤਾ ਰੋਕ ਕੇ ਲਿਆਂਦਾ ਜਾਵੇ ਜਾਂ ਪੰਦਰਾਂ ਦਿਨ ਵੇਟ ਕੀਤੀ ਜਾਵੇ।
ਆਜੋ ਆਜੋ।
ਹੁਣ ਜਦੋਂ ਅਸੀਂ ਕੋਸ਼ਿਸ਼ ਕੀਤੀ, ਮੈਂ ਆਪਣੇ ਚਾਰ ਵੀਰ ਨਾਲ ਲੈ ਕੇ ਤੇ ਰਮਦਾਸ ਤੋਂ ਅੱਗੇ ਬਾਬਾ ਬੁੱਢਾ ਸਾਹਿਬ ਦੀ ਸਮਾਧ ਵਾਲੀ ਸਾਈਡ ਤੇ ਜਦੋਂ ਧੁੱਸੀ ਬੰਨ੍ਹ ਦੇ ਨਾਲ ਨਾਲ ਜਾ ਕੇ ਮੌਕਾ ਵੇਖਿਆ ਵਾ ਤੇ ਬੜੇ ਜ਼ਿਮੀਂਦਾਰ ਪਰਿਵਾਰ ਇਦਾਂ ਦੇ ਆ ਜਿਨ੍ਹਾਂ ਕੋਲ ਅਜੇ ਤੱਕ ਪਹੁੰਚ ਨਹੀਂ ਹੋਈ, ਜੇ ਹੋਈ ਆ ਤੇ ਥੋੜ੍ਹੀ ਹੋਈ ਆ। ਉਹਨਾਂ ਨੂੰ ਬਹੁਤ ਕੁਛ ਦੀ ਜ਼ਰੂਰਤ ਆ, ਕਿਉਂਕਿ ਉਹਨਾਂ ਕੋਲ ਗਏ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਸਾਡੇ ਆਉਣ ਵਾਲੀ ਕਣਕ ਦੀ ਬਿਜਾਈ ਦਾ ਸੋਚੋ, ਪਰ ਇਸ ਵੇਲੇ ਉਹਨਾਂ ਦੇ ਘਰਾਂ ਦੇ ਹਾਲਾਤ ਜਿਹੜੇ ਕੋਈ ਏਡੇ ਬਹੁਤੇ ਵਧੀਆ ਨਹੀਂ, ਨਾ ਉਹਨਾਂ ਕੋਲ ਕੋਈ ਬਹੁਤਾ ਰਸ਼ ਨਹੀਂ ਹੈਗਾ। ਪਰ ਮੈਂ ਲੋਕਾਂ ਜਿਹੜਿਆਂ ਨੇ ਵੀਡੀਓ ਵੇਖੀ ਆ ਉਹਨਾਂ ਨੂੰ ਮੈਂ ਇਹ ਅਪੀਲ ਕਰਦਾ ਵੀ ਆਓ ਰਾਸ਼ਨ ਲੈ ਕੇ, ਪਰ ਆਹ ਜਿਹੜੇ ਰੋਡ ਹਾਈਵੇ ਤੇ ਆ ਕੇ ਤੁਸੀਂ ਰੁਕ ਜਾਂਦੇ ਜੇ ਨਾ, ਉੱਥੇ ਨਾ ਰੁਕੋ।
ਪਹਿਲਾਂ ਕੋਈ ਗੱਡੀਆਂ ਛੋਟੀਆਂ ਲਓ ਜਾਂ ਜਿਹੜੇ ਕੋਈ ਵੀਰ ਤੁਹਾਨੂੰ ਪਿੰਡਾਂ ਤੋਂ ਦੱਸ ਸਕਦੇ ਇਹ ਗੱਲ ਵੀ ਭਾਈ ਕਿਹੜੇ ਪਿੰਡਾਂ 'ਚ ਰਾਸ਼ਨ ਚਾਹੀਦਾ, ਉੱਥੇ ਦਿਓ। ਸੜਕਾਂ ਤੇ ਰਾਸ਼ਨ ਇੰਨਾ ਜ਼ਿਆਦਾ ਹੋ ਗਿਆ ਵਾ, ਸੜਕਾਂ ਤੇ ਉਹਨਾਂ ਨੇ ਆਪਣੇ ਦਲਾਲ ਖਿਲਾਰੇ ਆ, ਉਹ ਆਪਣੇ ਘਰਾਂ ਨੂੰ ਲਈ ਜਾਂਦੇ ਆ ਰਾਸ਼ਨ, ਉਹ ਸਾਡਾ ਉਲਟਾ ਨੁਕਸਾਨ ਵਾ। ਬੜੀ ਬੜੀ ਦੂਰੋਂ ਸੰਗਤ ਆਉਣ ਡਈ ਆ, ਰਾਜਸਥਾਨ ਤੋਂ ਪਹੁੰਚੀ ਆ, ਯੂਪੀ ਤੋਂ ਪਹੁੰਚੀ ਆ, ਹਰਿਆਣੇ ਤੋਂ ਪਹੁੰਚੀ ਆ, ਉਹਨਾਂ ਦਾ ਧੰਨਵਾਦ। ਪਰ ਆਪਾਂ ਹੁਣ ਇਹ ਚਾਹੁੰਦੇ ਆ ਵੀ ਗਰਾਊਂਡ ਲੈਵਲ ਤੇ ਵੇਖਿਆ ਜਾਵੇ। ਧੁੱਸੀ ਬੰਨ੍ਹ ਦੇ ਨਾਲ ਨਾਲ ਬਹੁਤ ਪਿੰਡ ਇਹੋ ਜਿਹੇ ਆ ਜਿੱਥੇ ਰਾਸ਼ਨ ਪਹੁੰਚਿਆ, ਉਹ ਆ ਜ਼ਿਮੀਂਦਾਰਾਂ ਦੇ ਘਰ। ਤੇ ਜ਼ਿਮੀਂਦਾਰ, ਤੁਹਾਨੂੰ ਇਸ ਗੱਲ ਦਾ ਪਤਾ ਵਾ ਵੀ ਜ਼ਿਮੀਂਦਾਰ ਕਦੀ ਸੜਕ ਤੇ ਆ ਕੇ ਲੈ ਕੇ ਨਹੀਂ ਜਾਊਗਾ। ਜ਼ਿਮੀਂਦਾਰਾਂ ਦੇ ਘਰਾਂ ਤੱਕ ਸਾਨੂੰ ਆਪ ਪਹੁੰਚ ਕਰਨੀ ਪਊਗੀ। ਜਿਹੜਾ ਰੋਡ ਤੋਂ ਲੈ ਕੇ ਜਾਣ ਡੇ, ਉਹ ਜ਼ਿਮੀਂਦਾਰ ਨਹੀਂ ਗੇ, ਉਹਨਾਂ ਦਾ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ। ਹੋਇਆ ਨੁਕਸਾਨ ਪਰ ਬਹੁਤ ਜ਼ਿਆਦਾ ਨਹੀਂ। ਪਰ ਆਪਾਂ ਨੂੰ ਜ਼ਿਮੀਂਦਾਰ ਨੂੰ ਬਚਾਉਣਾ ਬੜਾ ਜ਼ਰੂਰੀ ਆ। ਜੇ ਜ਼ਿਮੀਂਦਾਰ ਬਚੂਗਾ ਤੇ ਸਾਰਾ ਤਬਕਾ ਬਚੂਗਾ। ਪਰ ਮੈਂ ਇਹ ਗੱਲ ਕਹਿਣਾ ਵਾਂ ਵੀ ਜਿਹੜੇ ਵੀ ਵੀਰ ਰਾਸ਼ਨ ਲੈ ਇੰਤਜ਼ਾਰ 'ਚ ਬੈਠੇ ਆ, ਪਹਿਲਾਂ ਆਓ ਆਪਣੀਆਂ ਗੱਡੀਆਂ ਲੈ ਕੇ ਤੇ ਬੰਨ੍ਹ ਦੇ ਨਾਲ ਨਾਲ ਆਪਣੇ ਪਿੰਡ ਵੇਖੋ ਜਿਹੜੇ ਅਜੇ ਵੀ ਜਿਨ੍ਹਾਂ ਨੂੰ ਜ਼ਰੂਰਤ ਵਾ, ਤੇ ਉੱਥੇ ਰਾਸ਼ਨ ਪਹੁੰਚਾਓ। ਪਰ ਮੇਰੀ ਉਹਨਾਂ ਨੌਜਵਾਨਾਂ ਅਗਾੜੀ ਵੀ ਅਪੀਲ ਵਾ, ਜਿਹੜੇ ਜਿਨ੍ਹਾਂ ਕੋਲ ਗੱਡੀਆਂ ਹੈਗੀਆਂ ਵਾ, ਉਹ ਇਹ ਖਾਲੀ ਗੱਡੀਆਂ ਲੈ ਕੇ ਆ ਜਾਣ, ਉਹਨਾਂ ਪਿੰਡਾਂ ਦਾ ਪਤਾ ਕਰਨ ਜਿਨ੍ਹਾਂ ਪਿੰਡਾਂ ਦੇ ਵਿੱਚ ਰਾਸ਼ਨ ਦੀ ਲੋੜ ਵਾ, ਤੇ ਇੱਥੇ ਰਮਦਾਸ ਚੌਂਕ 'ਚ ਵੀ ਆਣ ਕੇ ਖਲੋ ਜਾਣ। ਤੇ ਇੱਥੇ ਬੜੀ ਸੰਗਤ ਜਿਹੜਾ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਮੈਂ ਗੁਰਮੀਤ ਨੂੰ ਕਹੂੰਗਾ ਚਾਰ ਚੁਫੇਰੇ ਦਾ ਮਾਹੌਲ ਦਿਖਾ ਦਿਓ। ਉੱਥੇ ਬਹੁਤਾਤ ਵੀਰ ਸੇਵਾਵਾਂ ਲੈ ਕੇ ਆ ਰਹੇ ਆ, ਵੇਖ ਵੀ ਰਹੇ ਆ, ਕਹਿ ਰਹੇ ਕਿ ਮੈਡੀਕਲ ਸੇਵਾ ਕਿੱਥੇ ਚਾਹੀਦੀ ਆ। ਹਰ ਕੋਈ ਚਾਹੁੰਦਾ ਕਿ ਮੈਂ ਉਸ ਇਲਾਕੇ 'ਚ ਹਰਜਿੰਦਰ ਸਿੰਘ ਸੇਵਾ ਕਰਾਂ। ਤਾਂ ਮੇਰੇ ਨਾਲ ਨਾ ਕੁਝ ਵੀਰ ਆਏ ਆ, ਹਰਜਿੰਦਰ ਸਿੰਘ ਮੇਰੇ ਨਾਲ ਹੀ ਆ ਜਾਓ, ਉਹਨਾਂ ਕੋਲ ਸੇਵਾ ਦੇਣੀ ਆ। ਤੁਸੀਂ ਡਿੱਗੀ ਇੱਕ ਮਿੰਟ ਵਾਸਤੇ ਖੋਲ ਦਿਓ, ਉਹਨਾਂ ਸੇਵਾ ਰੱਖਣੀ ਆ। ਆਪਾਂ ਨੂੰ ਜਿਹੜੀ ਆਪਾਂ ਹਰਜਿੰਦਰ ਸਿੰਘ ਜੀ ਸੰਸਥਾ ਚਲਾ ਰਹੇ ਆ ਨਾ Akaal Aid,
ਜੀ ਜੀ ਜੀ।
ਮੈਂ ਗੱਲ ਕਰਦਾ ਹੁੰਦਾ ਕਿ ਇਹ
ਉਹ ਉਹ ਤਾਂ ਕੀ ਲਓ ਕੁੱਤੇ ਉੱਪਰੇ ਉੱਪਰੇ ਲਓ, ਉਹ ਉੱਪਰ ਲਓ।
ਇਹ ਸੰਗਤ ਚਲਾਉਂਦੀ ਆ। ਤੇ ਆ ਲਓ, ਮਾੜੀ ਅੱਗੇ ਕਰ ਲਿਓ ਜੀ, ਥੋੜੀ ਅੱਗੇ ਕਰਵਾ ਦਿਓ। ਤੇ ਇਹਨਾਂ ਵੀਰਾਂ ਦਾ ਵੀ ਧੰਨਵਾਦ। ਅਸੀਂ ਖੜੇ ਸੀ ਇੱਥੇ ਤੇ ਵੀਰ ਕਹਿੰਦੇ ਕਿ ਮੈਡੀਕਲ ਸੇਵਾ ਵਾ ਸਾਡੇ ਕੋਲ, ਅਸੀਂ ਚਾਹੁੰਦੇ ਹਾਂ ਕਿ ਮੈਡੀਕਲ ਸੇਵਾ ਕਿਸੇ ਲੇਖੇ ਲੱਗੇ, ਤੇ ਸਾਡੀ ਵੀ ਕੋਸ਼ਿਸ਼ ਹੁੰਦੀ ਹੈ ਕਿ ਉਹ ਲੇਖੇ ਲੱਗੇ। ਥੋੜੀ ਦੇਰ ਪਹਿਲਾਂ ਅਸੀਂ ਧਰਮਾਬਾਦ ਪਿੰਡ ਦੇ ਵਿੱਚ ਸੀ ਤੇ ਵੀਰਾਂ ਦਾ ਧੰਨਵਾਦ ਆ ਜਿਹੜੇ ਹੋਰ ਮੈਡੀਕਲ ਸੇਵਾਵਾਂ ਲੈ ਕੇ ਪਹੁੰਚੇ। Harjinder Singh ji, ਜਿੱਥੇ ਅਸੀਂ ਕਹਿੰਦੇ ਨਾ ਕਿ ਸਾਨੂੰ ਵਿਦੇਸ਼ਾਂ ਤੋਂ ਸਹਿਯੋਗ ਮਿਲਦਾ, ਤੇ ਮੈਂ ਕੈਂਪਾਂ ਦੇ ਵਿੱਚ ਇਹੋ ਗੱਲ ਕਹਿੰਦਾ ਨਾ ਕਿ ਅਸੀਂ ਇੱਕ ਮਾਧਿਅਮ ਆ, ਸੰਗਤ ਸਹਿਯੋਗ ਕਰਦੀ ਆ।
ਬੜਾ ਵੱਡਾ ਬਾਤ।
ਆ ਵੀਰ ਜੀ ਨਾਲ ਹੁਣੇ ਆਪਾਂ ਨੂੰ ਮਿਲੇ ਸੀ, ਗੱਲ ਕਰ ਰਹੇ ਸੀ ਨਾ, ਮੈਨੂੰ ਨਹੀਂ ਪਤਾ ਕੌਣ ਆ, ਕਿੱਥੋਂ ਆਏ ਆ।
ਓਕੇ,
ਉਹਨਾਂ ਕੇਵਲ ਬੈਨਰ ਵੇਖਿਆ, ਕਹਿੰਦੇ ਤੁਸੀਂ ਸੇਵਾ ਕਰਕੇ ਆਏ ਹੋ। ਉਹ ਫੋਟੋਆਂ ਦੇਖੀਆਂ, ਕਹਿੰਦੇ ਕਿ ਸਾਡੇ ਕੋਲ ਗੱਡੀ ਭਰੀ ਹੈ ਦਵਾਈਆਂ ਦੀ, ਲੈ ਜਾਓ ਇਹ ਜਿੱਥੇ ਮਰਜ਼ੀ ਦੇ ਦਿਓ। ਮੈਂ ਕਿਹਾ ਨਹੀਂ, ਤੁਸੀਂ ਆਪਣਾ ਉਹ ਸਾਰਾ ਪਰਿਵਾਰ, ਮੈਨੂੰ ਲੱਗਦਾ ਪਰਿਵਾਰ ਨਾਲ ਆਏ ਹੋ, परिवार के साथ आए आप?
हाँ जी, हाँ जी।
कहाँ से आए वैसे?
मैं अमृतसर से ही हूँ, वैसे मैं नांदेड़ से हूँ हमारा।
हाँ, मुझे ਵਾਹ ਜੀ ਵਾਹ, ਇਹ ਬੜੀ ਪੂਜਨਿਕ ਧਰਤੀ ਤੋਂ ਆਏ ਆ ਜੀ, ਨੰਦੇੜ, ਮਹਾਰਾਸ਼ਟਰ, ਨੰਦੇੜ ਸਾਹਿਬ ਤੋਂ ਆਏ।
ਕਿਹੜੀ ਜਗ੍ਹਾ? ਨੰਦੇੜ ਸਾਹਿਬ ਤੋਂ ਆਏ ਜੇ ਬਾਈ ਰੋਡ?
नहीं नहीं, मैं यहीं पे रहता हूँ।
ਅੰਮ੍ਰਿਤਸਰ ਰਹਿੰਦੇ ਆ, ਅੰਮ੍ਰਿਤਸਰ रहते हुए साहब।
हाँ जी, हाँ जी।
ਤੇ नाम क्या भाई जी आपका?
मेरा डॉक्टर विष्णु पवार।
डॉक्टर हैं आप? तो डॉक्टर से बात तो डॉक्टर ही कर सकता है ना।
ਇਹ ਸਾਡੇ ਡਾਕਟਰ ਸਾਹਿਬ ਆ ਜੀ ਹਰਪ੍ਰੀਤ ਸਿੰਘ। ਹਰਪ੍ਰੀਤ ਸਿੰਘ ਵੀ ਅੱਜ ਸੇਵਾਵਾਂ ਕਰਕੇ ਆਏ ਸਾਡੇ ਨਾਲ, ਕਈ ਦਿਨ ਤੋਂ ਲੱਗੇ ਹੋਏ ਆ।
तो हाँ जी, तो डॉक्टर साहब, आप इस एरिया में आए, आपने क्या नोट किया कि कौन सी मेडिसिन की रिक्वायरमेंट इधर ज़्यादा पड़ेगी?
मोस्टली फंगल इन्फेक्शन, कफ कफ सिरप लगेंगे और एंटीबायोटिक्स, एंटी फंगल्स, हाँ ज़्यादातर यही है कॉमनली।
हाँ, फंगल इन्फेक्शन। ठीक है।
वायरल इन्फेक्शन भी होने हैं।
और जैसे वाटर बॉर्न डिजीज भी आगे होंगी, हाँ, डेंगू मलेरिया तो होगा, उसके साथ जीआई की कुछ प्रॉब्लम होगी, डायरिया होगा लोगों को, ये प्रॉब्लम ज़्यादा है।
हाँ जी, डेंगू, मलेरिया, हाँ जी, राइट राइट, हाँ जी, हाँ जी,
तो जैसे पानी सूखेगा, फसलों में जो पड़ा है वो फसलें जो ख़राब हो गई हैं, डिस्ट्रॉय हो चुकी हैं, वैनिश हो चुकी हैं, वो फसलें सड़ेंगी तो उससे मिथेन मिथेन पैदा होगी, तो थोड़ी बहुत रेस्पिरेटरी प्रॉब्लम भी आ सकती है लोगों को।
हाँ जी, राइट, काफ़ी।
हाँ
ਆਪਣੇ ਕੋਲ ਲੈ ਕੇ ਹੁਣੇ ਜਿਹੜੇ ਵੀਰ ਦੱਸ ਰਹੇ ਸੀ, ਕਹਿੰਦੇ ਕਿ ਉਹ ਦਵਾਈਆਂ ਸਾਡੇ ਕੋਲ ਪਈਆਂ ਤੇ ਇਹਨਾਂ ਦਾ ਨੰਬਰ ਲੈ ਲਿਓ, ਆਪਾਂ ਇਹਨਾਂ ਨੂੰ ਸਿਰੇ ਤੋਂ ਸਿਰ ਜਿੱਥੇ ਦੇਣੀ ਹੈ ਨਾ, ਸਾਡੇ ਇੱਕ ਫਰਜ਼ ਹੁੰਦੇ ਆ।
हाँ।
ਮੈਂ ਹਮੇਸ਼ਾ ਕਹਿੰਦਾ Harjinder ਸਿੰਘ ਜੀ, ਮੈਂ ਕਹਿੰਦਾ ਹੁੰਦਾ ਕਿ ਸ਼ੀਸ਼ਾ ਕਦੀ ਲੰਘਿਆ ਵਕਤ ਨਹੀਂ ਵਿਖਾਉਂਦਾ ਤੇ ਤਸਵੀਰ ਕੀ ਕਰ ਰਹੇ ਹੋ ਤੁਹਾਨੂੰ ਉਹ ਦਿਖਾ ਦਿੰਦੀ ਆ। ਪਹਿਲਾਂ ਪਤਾ ਕੀ ਹੁੰਦਾ ਸੀ? पहले ऐसा होता कि हम दसवंध देते थे, कहते कि दूसरे हाथ पता ना लगे। भाई जी ऐसा था, अब भी है, पता चलना चाहिए कि हमारे लोग, हमारी संगत सेवा कर रही है। वह नाम क्या है एक बार दोबारा बताना जी।
डॉक्टर विष्णु पवार।
विष्णु पवार। विष्णु पवार जी हिंदू परिवार से हैं।
हाँ जी,
यहाँ कोई भी, जैसे मैं जात मजहब से वैसे माफ़ करना, मैं ऐसी बात नहीं कि आपको जो पहचान, वाह जी वाह, तो आप यही खड़े हैं सिखों के बीच है ना, सब सिख हैं।
मेरी वाइफ सिख है। हाँ जी,
वैसे सिख का काम होता है सीखना, तो गुरु साहब ने सभी ने यही बताया कि मानस की जात सब एक पहचान, वो आ, कोई भी धर्म ऊंच नीच नहीं बताता, जात मजहब से दूर रहने के लिए बात करता है, है ना।
हाँ जी, नहीं, अभी यहाँ पे सभी आए हैं, हिंदू आए हैं, मुस्लिम सभी आए हैं, काफ़ी यूपी।
तो आप परिवार समेत हैं?
हाँ जी, हाँ जी, बट वो बेबी वगैरह है साथ में।
परिवार समेत आए हैं?
हाँ जी,
अच्छा अच्छा, मैं कहूँ एक बार देख बात कर सकता हूँ मैं? एक मिनट, एक मिनट खोलिए, आप शीशा खोलिए। Harjinder Singh ji ਆ ਜਾਓ। ਮੈਂ ਤਾਂ ਇਹ ਗੱਲ ਕਰਦਾ ਕਿ ਕਈ ਵਾਰ ਹੁੰਦਾ ਕਿ ਸਾਡੇ ਸਿੱਖ ਭਾਈਚਾਰਾ ਇੱਥੇ ਪਹੁੰਚ ਰਿਹਾ, ਇਹ ਸਾਡੀਆਂ ਭੈਣਾਂ ਵਾ, ਇਹ ਵੇਖ ਸਕਦੇ ਤੁਸੀਂ। ਔਰ ਜੀ ਠੀਕ ਹੈ, ਆਪ ਬੜੀਆ ਹੈ,
ये मेरे वाइफ हैं डॉक्टर,
ਤੁਹਾਡਾ ਧੰਨਵਾਦ ਆ ਪਹਿਲੋਂ ਤੇ।
ਸਾਡਾ ਫਰਜ਼ ਹੈ।
ਨਹੀਂ ਬਿਲਕੁਲ ਆਪਾਂ ਸਾਰਿਆਂ ਦਾ ਫਰਜ਼ ਆ, ਪਰ ਕੁਝ ਫਰਜ਼ ਹੁੰਦੇ ਆ ਨਾ, ਕੁਝ ਗੱਲਾਂ ਹੀ ਕਰਦੇ ਆ ਆਪਾਂ। ਤੁਸੀਂ ਗਰਾਊਂਡ ਲੈਵਲ ਤੇ ਫਰਜ਼ ਕੀਤੇ, ਕੋਈ ਦਸਵੰਧ ਦੇ ਕੇ ਫਰਜ਼ ਨਿਭਾਉਣ ਡਿਆ। ਤੇ ਤੁਸੀਂ ਵੀ ਡਾਕਟਰ ਹੋ?
ਆਪਾਂ ਸਾਰੇ ਡਾਕਟਰ ਹੈ, ਮੇਰੀ ਸਿਸਟਰ ਵੀ ਡਾਕਟਰ ਹੈ।
ये भी मेरी सिस्टर इन लॉ है, वो भी
ਅੱਛਾ,
ਇਸ ਕਰਕੇ ਜੋ ਸਾਡਾ ਫੀਲਡ ਹੈਗਾ, ਉਹਦੇ ਹਿਸਾਬ ਨਾਲ ਅਸੀਂ ਲੈ ਆਏ ਹਾਂ।
डॉक्टर।
ਫਿਰ ਤੇ ਤੁਹਾਡੀਆਂ ਲੋੜਾਂ ਬਹੁਤ ਆ ਜੀ, ਇੱਥੇ ਡਾਕਟਰ ਬਹੁਤ ਚਾਹੀਦੇ ਇੱਥੇ ਸਾਨੂੰ।
ਹਾਂਜੀ, ਬਿਲਕੁਲ।
ਤੇ ਤੁਸੀਂ ਫਿਰ ਪਿੰਡ ਜਾਣ ਕੇ ਸੇਵਾ ਦਿਆ ਕਰੋ।
ਹਾਂਜੀ, ਆਪਾਂ ਟਰਾਈ ਤਾਂ ਉਹੀ ਕੀਤਾ, ਬਟ ਉੱਥੇ ਥੋੜਾ ਔਖਾ ਹੈ।
ਤੁਸੀਂ ਮੈਨੂੰ ਦੱਸਿਓ, ਮੈਂ ਵੀਰ ਜੀ ਨਾਲ ਕੰਟੈਕਟ ਨੰਬਰ ਆਪਣਾ ਦੇ ਦਿੱਤਾ। ਜਿੱਦਣ ਤੁਹਾਡਾ ਮੂਡ ਹੋਵੇ ਕਿ ਅਸੀਂ ਆਪ ਹੱਥੀਂ ਜਾ ਕੇ ਸੇਵਾ ਕਰਨੀ ਆ, ਤੁਸੀਂ ਕੁਛ ਨਹੀਂ ਲੈ ਕੇ ਆਉਣਾ, ਦੇ ਸਵਾ ਸੇਵਾ ਜਿਹੜੀ ਤੁਹਾਡੀ ਦਵਾਈਆਂ ਦੀ ਨਾ, ਉਹ ਮੇਰੇ ਕੋਲ ਪਹੁੰਚ ਗਈ ਆ। ਤੁਸੀਂ ਟਾਈਮ ਕੱਢਣਾ ਬਸ, ਤੁਸੀਂ ਸਾਡੇ ਨਾਲ ਆਉਣਾ। ਮੈਂ ਫਤਿਹਗੜ੍ਹ ਚੂੜੀਆਂ ਰੋਡ ਤੇ ਰਹਿਣਾ, ਇਕੱਠੇ ਚੱਲਾਂਗੇ ਆਪਾਂ ਤੇ ਅਸੀਂ ਆਪਣਾ ਪਰਿਵਾਰ ਵੀ ਨਾਲ ਲੈ ਆਵਾਂਗੇ, ਇਕੱਠੇ ਸੇਵਾ ਕਰਾਂਗੇ, ਠੀਕ ਆ?
ਹਾਂਜੀ, ਠੀਕ ਹੈ।
ਅਸੀਂ ਫੈਮਿਲੀ ਆਪਣੀ ਲੈ ਆਵਾਂਗੇ ਜੀ, ਵਧੀਆ ਲੱਗੂਗਾ, ਸਾਰੇ ਆਪਾਂ ਪਰਿਵਾਰ ਤੌਰ ਤੇ ਸੇਵਾ ਕਰਾਂਗੇ, ਠੀਕ ਹੈ ਜੀ।
ਹਾਂਜੀ।
ਪਹਿਲਾਂ ਤੇ ਸ਼ੁਕਰੀਆ ਤੁਹਾਡਾ, ਜ਼ਰੂਰ ਗਰਾਊਂਡ ਤੇ ਆ ਕੇ ਸੇਵਾ ਕਰਿਓ, ਕੁਛ ਵਧੀਆ ਸੁਨੇਹਾ ਜਾਊਗਾ ਜੀ।
ਹਾਂਜੀ।
ਹੋਰ ਜੀ ਤੁਸੀਂ ਵੀ ਆਓਗੇ? ਠੀਕ ਹੈ।
बेटा, बेटी?
बेटा।
बेटा है।
हाँ जी।
Thank you भाई जी आपका। तो हम सुबह बात करेंगे, आप मुझे मैसेज जरूर कर दीजिएगा आप फ़ोन से, है ना?
हाँ सर।
ਜਾਤ ਧਰਮ ਤੇ ਮਜ਼ਹਬ ਤੋਂ ਉੱਪਰ ਉੱਠ ਕੇ ਸੇਵਾਵਾਂ ਹੋ ਰਹੀਆਂ। हाँ जी भाई जी, कुछ कहना चाहते हैं?
और भी मेडिसिन है, मैं कल या परसों दोबारा थोड़ा थोड़ा ये करके आ जाऊँ।
आप अब ऐसे नहीं आना।
हम अलग अलग एरिया में जा रहे
आप आप जिस दिन जिस दिन सेवा करने के साथ आना, चाहे आधा घंटा ही गांव में लगाना हमारे साथ।
हैं। ठीक है, ठीक है, बिल्कुल।
कम से कम इतना जितनी देर हमने बात की है ना, आप बता देना, मैं लोकेशन पे आपको एक आधा घंटा रोकूंगा।
हाँ। ठीक है सर, ठीक है।
ठीक है जी, उस लोकेशन पे होंगे आप, आधा घंटा आइए, आप केवल बैठ के सेवा करनी है हमारे साथ।
ठीक है जी, बिल्कुल।
ठीक है, हमारे मेंबर बनेंगे ना आप, हम कहते हैं कि परिवार बड़ा होना चाहिए हम सभी का।
हाँ।
Thank you भाई जी, डॉक्टर साहब thank you. Harjinder Singh, ਕਿਵੇਂ ਲੱਗਾ ਇਹ ਰੂਹਾਂ ਜਦੋਂ ਮਿਲਦੀਆਂ ਨਾ?
ਬਹੁਤ ਵਧੀਆ, ਬਹੁਤ ਬਹੁਤ ਵਧੀਆ। ਪਤਾ ਚੱਕਰ ਕੀ ਆ, ਹੁਣ ਇਹ ਜੇ ਹੜ੍ਹ ਪੀੜਤਾਂ ਦਾ ਹੋਇਆ, ਇਹਦੇ ਵਿੱਚ ਕੋਈ ਵੀ ਜਾਤ ਮਜ਼ਹਬ ਨਹੀਂ ਹੈ।
ਜਤ ਮਜ ਬਣੇ, ਹਾਂ ਬਿਲਕੁਲ।
ਅਸੀਂ ਮੈਂ ਤੇ ਅੱਜ ਹੈਰਾਨ ਸੀਗਾ ਜਦੋਂ ਨੰਬਰ ਪਲੇਟਾਂ ਵੇਖੀ ਦੀਆਂ ਸੀ, ਰਾਜਸਥਾਨ, ਯੂਪੀ, ਹਰਿਆਣਾ, ਹਿਮਾਚਲ, ਬੜੀ ਬੜੀ ਦੂਰੋਂ ਜਿਹੜੀਆਂ ਸੀ ਨਾ ਉਹ ਟਰਾਲੀਆਂ, ਟਰੈਕਟਰ, ਗੱਡੀਆਂ ਲੈ ਕੇ ਸਾਰੇ ਪਹੁੰਚੇ ਆ।
ਆਹ ਵੇਖੋ ਵੇਖੋ ਬਿਲਕੁਲ, ਆ ਵੇਖੋ ਨੌਜਵਾਨ।
ਧੰਨਵਾਦ ਆ ਉਹਨਾਂ ਦਾ, ਬਹੁਤ ਵਧੀਆ। ਪਰ ਇਹ ਆ ਵੀ ਅੱਗੇ ਤੇ ਇਹ ਹੁੰਦਾ ਸੀ ਵੀ ਸਿੱਖ ਕੌਮ ਜਿਹੜੀ ਆ ਉਹੀ ਹੀ ਜ਼ਿਆਦਾ ਇਹੋ ਜਿਹੇ ਕੰਮਾਂ 'ਚ ਅਗਾਂਹ ਹੁੰਦੀ ਆ, ਪਰ ਹੁਣ ਤੇ ਮੈਂ ਵੇਖਿਆ ਵਾ ਕਿ ਸਾਰੇ ਹੀ ਧਰਮ ਜਿਹੜੇ ਆ ਨਾ ਉਹ ਇਸ ਵਿੱਚ ਸਾਥ ਦਿੱਤਾ ਵਾ ਇਹਨਾਂ ਦਾ। ਤੇ ਰਮਦਾਸ ਏਰੀਏ ਦੇ ਉਹਨਾਂ ਲੋਕਾਂ ਦੇ ਵੀ ਚਰਨਾਂ 'ਚ ਬੇਨਤੀ ਆ, ਉਹ ਜਿਨ੍ਹਾਂ ਦਾ ਘਰ ਭਰ ਗਿਆ ਵਾ ਨਾ, ਉਹਨਾਂ ਅੱਗੇ ਬੇਨਤੀ ਆ ਤੰਗ ਨਾ ਕਰੋ ਲੋਕਾਂ ਨੂੰ, ਉਹਨਾਂ ਨੂੰ ਸਹੀ ਥਾਂ ਤੇ ਸਮਾਨ ਪਹੁੰਚਣ ਦਿਓ।
ਬਿਲਕੁਲ, ਧੰਨਵਾਦ Harjinder Singh ji. ਕੋਸ਼ਿਸ਼ ਕਰਾਂਗੇ ਸਵੇਰੇ ਫਿਰ ਦਰਸ਼ਨ ਹੋਣਗੇ ਇਸ ਇਲਾਕੇ 'ਚ, ਤੁਸੀਂ ਸੇਵਾਵਾਂ ਨਿਭਾਉਣੀ ਆ। ਤੇ ਪਿੰਡ ਦੇ ਸਾਰੇ ਵੀਰਾਂ ਦਾ ਧੰਨਵਾਦ ਆ, ਕਿਉਂਕਿ ਮੈਂ ਅੱਗੇ ਵੀ ਵੇਖਿਆ ਸੀ ਕਿ ਉਹ ਆਪ ਆਣ ਕੇ ਵੇਖ ਕੇ ਗਏ ਆ, ਲੋਕੇਸ਼ਨਾਂ ਦੱਸੀਆਂ ਤੁਹਾਨੂੰ। ਦੁਬਈ ਤੋਂ ਪਹੁੰਚੇ ਹੋ ਤੁਸੀਂ ਇਸ ਵਿਪਤਾ ਦੇ ਵਿੱਚ, ਤੇ ਆਪਾਂ ਸਾਰਿਆਂ ਭਰਾਵਾਂ ਨਾਲ। ਹੋਰ ਜੀ ਤੁਸੀਂ ਕਿੱਦਾਂ, ਠੀਕ ਹੋ? ਸਿਹਤਾਂ ਚੜ੍ਹਦੀ ਕਲਾ?
ਠੀਕ ਠੀਕ ਆ, ਬਹੁਤ ਬਹੁਤ ਚੜ੍ਹਦੀ ਕਲਾ, ਵਧੀਆ।
ਸਵੇਰੇ ਕਰਾਂਗੇ ਫਿਰ ਖੁੱਲ੍ਹ ਕੇ ਗੱਲਾਂ ਬਾਤਾਂ ਆਪਾਂ, ਹਨਾ। ਲਓ ਜੀ, ਹੋਰ ਦਵਾਈ ਆ ਗਈ ਜੀ ਵੀਰ ਵੀ। ਪਤਾ ਦਸਵੰਧ ਦੀ ਜਦੋਂ ਗੱਲ ਹੁੰਦੀ ਹੈ ਨਾ, ਇਸ ਲੋਕੇਸ਼ਨ ਤੋਂ ਨਾ ਜਿੱਥੇ ਆਪਾਂ ਖੜੇ ਆ, ਇਹ ਬਾਬਾ ਬੁੱਢਾ ਜੀ ਦਾ ਸਥਾਨ ਆ, ਥੋੜੀ ਦੂਰ ਹੈ ਨਾ। ਤੇ ਹਾਂ, ਗੁਰਦੁਆਰਾ ਸਾਹਿਬ ਦਰਸ਼ਨ ਕੀਤੇ,
ਬਾਬਾ ਬੁੱਢਾ ਸਾਹਿਬ ਜੀ ਦੇ ਅਸੀਂ ਉੱਥੇ ਦਰਸ਼ਨ ਕਰਕੇ ਆਏ ਤੇ ਆਏ ਨਹੀਂ ਕਦੀ। ਮਤਲਬ ਬਹੁਤ ਹੀ ਸੋਹਣੀ ਤੇ ਵਧੀਆ ਜਗ੍ਹਾ ਹੋਈ ਆ। ਇੱਥੇ ਬਾਬਾ ਬੁੱਢਾ ਜੀ ਦਾ ਸੰਸਕਾਰ ਹੋਇਆ ਤੇ ਸੰਸਕਾਰ ਵੀ ਆਪਣੇ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤਾ ਤੇ ਬਹੁਤ ਵਧੀਆ ਲੱਗਾ ਉੱਥੇ, ਬੜੀ ਸੰਗਤ ਜੁੜੀ ਸੀ ਉੱਥੇ, ਲੰਗਰ ਲੱਗੇ ਨੇ।
ਹੂੰ ਹੂੰ ਵਾਹਿਗੁਰੂ। ਤੇ ਜਦੋਂ ਜਦੋਂ ਥੋੜਾ ਥੋੜਾ ਜਿਹਾ ਪਰੇ ਜਾਈਦਾ ਨਾ, ਤੇ ਡੇਰਾ ਬਾਬਾ ਨਾਨਕ ਤੇ ਇੱਕ ਸਾਈਡ ਨੂੰ ਕਹਿੰਦੇ ਕਰਤਾਰਪੁਰ ਕੋਰੀਡੋਰ ਆ, ਤੇ ਜਦੋਂ ਕਰਤਾਰਪੁਰ ਸਾਹਿਬ ਦਾ ਨਾਂ ਲੈਂਦੇ ਆ ਨਾ, ਤੇ ਸਰਦਾਰ ਸਾਹਿਬ ਉੱਥੇ ਤੇ ਫਿਰ ਜਿਹੜੀ ਖੁਸ਼ੀ ਮਿਲਦੀ ਆ ਨਾ, ਜਦੋਂ ਕਹਿੰਦੇ ਆ ਨਾਮ ਜਪੋ, ਵੰਡ ਕੇ ਛਕੋ ਤੇ ਕਿਰਤ ਕਰਨ ਦਾ ਜਿਹੜਾ ਸੁਨੇਹਾ ਦਿੱਤਾ ਹੋਇਆ ਸਾਡੇ ਬਾਬੇ ਨਾਨਕ ਨੇ, ਤੇ ਅੱਜ ਉਹੀ ਦਸਵੰਧ ਆ ਜਿਹੜਾ ਸ਼ਾਇਦ ਉਹ ਲੰਗਰ ਨਹੀਂ ਮੁੱਕ ਰਿਹਾ। ਹੂੰ ਹੂੰ
ਬਿਲਕੁਲ ਬਿਲਕੁਲ ਜੀ ਬਿਲਕੁਲ। ਇਹ ਜਿਹੜਾ ਗੁਰੂ ਸਾਹਿਬ ਨੇ ਲੰਗਰ ਚਲਾਇਆ ਨਾ ਵੀਹਾਂ ਰੁਪਈਆਂ ਵਾਲਾ, ਤੇ ਉਹ ਵੇਖੋ ਵੀ ਉਹ ਖਤਮ ਹੋਣ ਵਾਲਾ ਨਹੀਂਗਾ, ਬੜਾ ਲੰਮਾ ਸਮਾਂ ਚੱਲਣਾ ਵਾ।
ਹੂੰ ਹੂੰ
ਪਰ ਆਹ ਵੀ ਵੇਖੋ ਬਹੁਤ ਵੱਡਾ ਉਪਰਾਲਾ ਜਿਹੜੇ ਬੜੀ ਬੜੀ ਦੂਰੋਂ ਸੰਗਤ ਪਹੁੰਚੀ ਹੈ।
Harjinder Singh ji, ਆਪਾਂ ਫਿਰ ਕਰਦੇ ਹਾਂ ਦਰਸ਼ਨ ਮੇਲੇ। ਧੰਨਵਾਦ ਆ ਤੁਹਾਡਾ ਵੀ, ਤੇ ਮੈਨੂੰ ਇੱਕ ਖੁਸ਼ੀ ਮਿਲਦੀ ਆ। ਵੈਸੇ ਤਾਂ ਅਸੀਂ ਕਹਿੰਦੇ ਹੁੰਦੇ ਕਿ ਸਾਰਾ ਆਪਣਾ ਹੀ ਪਰਿਵਾਰ ਹੁੰਦਾ, ਸਿੱਖ ਕਿਤੇ ਵੀ ਵਸਦਾ ਉਹ ਆਪਣਾ ਪਰਿਵਾਰ ਹੀ ਆ, ਪਰ ਜਦੋਂ ਤੁਸੀਂ ਜਿੱਥੇ ਜਨਮ ਲਿਆ ਹੋਵੇ ਉਸ ਭੋਏ ਦੇ ਉੱਤੋਂ ਤੇ ਤੁਹਾਡੇ ਉਸ ਪਰਿਵਾਰਕ ਮੈਂਬਰ ਮਿਲ ਜਾਂਦੇ ਆ ਉਹ ਥਾਵਾਂ ਦੇ ਉੱਤੇ ਜਿੱਥੇ ਸੇਵਾਵਾਂ ਕਰਦੇ ਹੋਣ, ਤੇ ਫਿਰ ਕਿਤੇ ਨਾ ਕਿਤੇ ਚਾਰ ਚੰਨ ਲੱਗ ਜਾਂਦੇ ਆ। ਇਹਨਾਂ ਵੀਰਾਂ ਦਾ ਧੰਨਵਾਦ ਆ, ਸਾਰੇ ਪਿੰਡ ਦਾ ਧੰਨਵਾਦ ਆ, ਇਲਾਕੇ ਦਾ ਧੰਨਵਾਦ ਆ, ਜਿਹੜੇ ਇਹਨਾਂ ਸੇਵਾਵਾਂ ਦੇ ਵਿੱਚ ਵੱਡਾ ਯੋਗਦਾਨ ਪਾ ਰਹੇ ਆ। ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਜੁੜੇ ਰਹੋ ਅਕਾਲ ਚੈਨਲ ਨਾਲ, Akaal Aid ਨਾਲ। ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।